ਨਮਸਕਾਰ, ਤੁਸੀਂ ਦੇਖ ਰਹੇ ਹੋ Rozana Khabarsar T.v. ਇਸ ਟਾਈਮ ਸਾਡੇ ਨਾਲ ਮੌਜੂਦ ਹੈ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ, ਜਿਹੜੇ ਕਿ ਅੱਜ ਜੋ ਘਨੌਰ ਦੇ ਜੋ ਸੈਕਟਰੀ ਹੈ, ਬੀਡੀਪੀਓ ਹੈ ਤੇ ਨਾਲ ਨਾਲ ਜੋ ਪੰਚਾਇਤਾਂ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਆਖਿਰ ਕਿਸ ਗੱਲਬਾਤ ਤੇ ਗੱਲਬਾਤ ਹੋਈ ਹੈ, ਇਸ ਬਾਰੇ ਅਸੀਂ ਜਾਣਕਾਰੀ ਲਵਾਂਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਅੱਜ ਜੋ ਇਹ ਮੀਟਿੰਗ ਹੋਈ ਹੈ, ਸੈਕਟਰੀ ਸਾਹਿਬ ਆਏ ਹੈ, ਬੀਡੀਪੀਓ ਹੈ ਔਰ ਕੁਝ ਨਵਾਂ ਕੁਝ ਇੰਪਲੀਮੈਂਟ ਹੋਇਆ, ਇਸ ਬਾਰੇ ਜਾਣਕਾਰੀ।
ਸਭ ਤੋਂ ਪਹਿਲਾਂ ਤਾਂ ਜੀ ਈਦ ਮੁਬਾਰਕ। ਅੱਜ ਈਦ ਦੀ ਛੁੱਟੀ ਸੀ ਤੇ ਛੁੱਟੀ ਦੇ ਵਿੱਚ ਵੀ ਜਿਹੜਾ ਅਸੀਂ ਸਾਰਾ ਦਫ਼ਤਰ, ਬੀਡੀਪੀਓ ਦਫ਼ਤਰ ਸ਼ੰਭੂ, ਬੀਡੀਪੀਓ ਜਤਿੰਦਰ ਢਿੱਲੋਂ, ਸਾਰੇ ਸਾਡੇ ਜੀਆਰਐਸ ਸੈਕਟਰੀ ਸਾਹਿਬਾਨ, ਏਪੀਓ, ਹਲਕੇ ਦੇ ਸਰਪੰਚ ਸਾਹਿਬਾਨ, ਹਲਕੇ ਘਨੌਰ ਦੇ ਵਿੱਚ ਕੱਲ੍ਹ ਨੂੰ ਜਿਹੜਾ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਕਿ ਯੁੱਧ ਨਸ਼ਿਆਂ ਵਿਰੁੱਧ ਤੇ ਖੇਡਾਂ ਬੱਚਿਆਂ ਨੂੰ ਸਿੱਧੇ ਰਸਤੇ ਲੈ ਕੇ ਜਾਣਗੀਆਂ। ਕੱਲ੍ਹ ਨੂੰ ਤਕਰੀਬਨ 175 ਦੇ ਕਰੀਬ ਜਿਹੜੀਆਂ ਵਾਲੀਬਾਲ ਗਰਾਊਂਡਾਂ ਜਿਹੜੀਆਂ ਕੱਲ੍ਹ ਨੂੰ ਸ਼ੁਰੂ ਕੀਤੀਆਂ ਜਾਣਗੀਆਂ, ਜਗ੍ਹਾ ਜਿਹੜੀਆਂ ਆਇਡੈਂਟੀਫਾਈ ਕਰ ਲਈਆਂ ਜਾਣਗੀਆਂ। ਇਹਦੇ ਵਿੱਚ ਪਰ ਵਿਲੇਜ ਜਿਹੜਾ 6 ਲੱਖ ਰੁਪਏ ਦੇ ਨੇੜੇ ਤੇੜੇ ਵਾਲੀਬਾਲ ਕੋਰਟ ਬਣਨ ਜਾ ਰਿਹਾ ਤੇ ਨਾਲ ਦੀ ਨਾਲ ਹੀ ਕੁਝ ਪਿੰਡਾਂ ਦੇ ਵਿੱਚ 1 ਏਕੜ ਦੇ ਵਿੱਚ ਜਿਹੜਾ ਆਪਾਂ ਉਹਨੂੰ ਕਹਿ ਦਈਏ ਸਟੇਡੀਅਮ ਕਹਿ ਲਈਏ, ਉਹ ਬਣਨ ਜਾ ਰਿਹਾ। ਸੋ ਕੱਲ੍ਹ ਨੂੰ ਆਸ ਹੈ, ਪੂਰਨ ਆਸ ਹੈ ਵੀ ਕੱਲ੍ਹ ਨੂੰ ਅਸੀਂ 175 ਪਿੰਡਾਂ ਦੇ ਵਿੱਚ ਜਿਹੜਾ, ਕਈ ਵਾਰੀ ਕਿਸੇ ਪਿੰਡ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਜਗ੍ਹਾ ਆਇਡੈਂਟੀਫਾਈ ਕਰਨ ਦੇ ਵਿੱਚ ਜਾਂ ਆਪਣੇ ਕੋਲ ਪੰਚਾਇਤੀ ਜਗ੍ਹਾ ਨਹੀਂ ਹੁੰਦੀ। ਸੋ ਆਸ ਹੈ ਕਿ ਕੱਲ੍ਹ ਨੂੰ ਅਸੀਂ 175 ਪਿੰਡਾਂ ਦੇ ਵਿੱਚ ਵਾਲੀਬਾਲ ਗਰਾਊਂਡ, ਜਿਹਨਾਂ ਦੀ ਕੋਸਟ ਤਕਰੀਬਨ 12 ਕਰੋੜ ਪਲੱਸ ਬਣਦੀ ਹੈ, ਕੱਲ੍ਹ ਨੂੰ ਆਪਾਂ ਸ਼ੁਰੂ ਕਰ ਦਿਆਂਗੇ।
ਤੇ ਸਰ, ਇਹ ਕਿੰਨੇ ਪਿੰਡ ਹੈ? ਜਿਸ ਤਰ੍ਹਾਂ ਤੁਸੀਂ ਸਰ ਦੱਸਿਆ ਕਿ ਲਗਭਗ 175 ਪਿੰਡ, ਤੇ ਐਵਰੇਜ ਕੋਸਟ ਅਗਰ ਆਪਾਂ ਟੋਟਲ ਪ੍ਰੋਜੈਕਟ ਦੀ ਕੋਸਟ ਕਰੀਏ ਤਾਂ ਉਹ ਕਿੰਨੀ ਕੁ ਬਣਦੀ ਹੈ? ਤੇ ਇਹ ਘਨੌਰ ਹਲਕਾ ਜੋ ਹੈ, ਇਹ ਇਸ ਖੇਡਾਂ ਵਿੱਚ ਮੋਹਰੀ ਰਹੇਗਾ ਜਾਂ ਕਿਸ ਤਰ੍ਹਾਂ ਹੈ ਸਰ?
ਆਪਾਂ ਨੇ ਪਹਿਲਾਂ ਵੀ ਹਲਕੇ ਘਨੌਰ ਦੇ ਵਿੱਚ ਤਕਰੀਬਨ ਦੋ ਤਿੰਨ ਸਟੇਡੀਅਮ ਬਣਾ ਕੇ ਵੇਖੇ, ਚਾਰ। ਇੱਕ ਘਨੌਰ ਦੇ ਵਿੱਚ 1 CR ਦੇ ਨਾਲ ਜਿਮਨੇਜ਼ਮ ਹਾਲ ਬਣਾਇਆ ਸੀ। ਵੱਖ-ਵੱਖ ਥਾਵਾਂ ਦੇ ਉੱਤੇ ਪੈਰਾਮੀਟਰ ਕਰਕੇ ਜਦੋਂ ਆਪਾਂ ਲਾਸਟ ਦੇ ਵਿੱਚ ਪਹੁੰਚੇ ਕਿ ਆਪਾਂ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਬਣਾਈਏ। ਜੀ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਮੈਨੂੰ ਤਾਂ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਹੀ ਲਾਗੂ ਹੋ ਜਾਏਗਾ। ਜੀ। ਸੋ ਵਾਲੀਬਾਲ ਕੋਰਟ ਦੇ ਨਾਲ ਤੁਹਾਡੇ 20-25 ਗਰਾਊਂਡ ਬੱਚੇ ਜਿਹੜੇ ਉਹ ਗਰਾਊਂਡ ਚਲੇ ਜਾਣਗੇ। ਸੋ ਮੈਂ ਆਸ ਕਰਦਾ ਕਿ ਅਸੀਂ ਕੱਲ੍ਹ ਨੂੰ ਜਿਹੜੇ ਸਾਰੇ ਗਰਾਊਂਡਾਂ ਜਿਹੜੀਆਂ ਇਹਦਾ ਉਦਘਾਟਨ ਕਰ ਦਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਮੰਨ ਕੇ ਚੱਲੀਏ ਆਪਾਂ 2 ਮਹੀਨੇ ਦਾ ਅਰਸਾ, ਕਿਉਂਕਿ ਅੱਗੇ ਵਾਢੀ ਦਾ ਸੀਜ਼ਨ ਆ ਜਾਣਾ, 2 ਮਹੀਨਿਆਂ ਦੇ ਵਿੱਚ ਆਪਾਂ ਇਹਨਾਂ ਨੂੰ ਜਗ੍ਹਾ ਕੰਪਲੀਟ ਕਰ ਦਾਂਗੇ।
ਸਰ, ਕੀ ਕਹਿਣਾ ਚਾਹੁੰਦੇ ਹੋ ਹਲਕੇ ਦੇ ਬੱਚਿਆਂ ਨੂੰ ਤੇ ਜਿਹੜੇ ਬੱਚੇ ਆਲਰੇਡੀ ਖੇਡਾਂ ਤੋਂ ਦੂਰ ਹੈ, ਔਰ ਬੀਇੰਗ ਏ ਸਪੋਰਟਸ ਪਰਸਨ ਔਰ ਇੱਕ ਹਲਕਾ ਦਾ ਵਿਧਾਇਕ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਕਰਦਾ ਤੇ ਆਸ ਕਰਦਾ ਕਿ ਪੇਰੈਂਟਸ ਖੁਦ ਜਿਹੜਾ ਆਪਣੇ ਬੱਚੇ ਨੂੰ ਗਰਾਊਂਡ ਲੈ ਕੇ ਜਾਣਗੇ, ਕਿਉਂਕਿ ਜੇ ਅਸੀਂ ਨਸ਼ਿਆਂ ਦੀ ਕਹਿ ਲਈਏ ਵੀ ਲਪੇਟ ਤੋਂ ਅਸੀਂ ਚਾਹੁੰਦੇ ਕਿ ਸਾਡੇ ਬੱਚੇ ਦੂਰ ਰਹਿਣ, ਸਾਡੀ ਪੰਜਾਬ ਦੀ ਜਵਾਨੀ ਜਿਹੜੀ ਉਹ ਤੰਦਰੁਸਤ ਰਹੇ। ਮੈਂ ਤਾਂ ਇਹ ਵੀ ਗੱਲ ਕਹਾਂਗਾ, ਸਾਡੇ ਬਜ਼ੁਰਗ ਵੀ, ਮਾਤਾ ਵੀ, ਕਿਉਂ ਅਸੀਂ ਇੱਕ ਐਸੀ ਪੀੜ੍ਹੀ ਹਾਂ ਪੰਜਾਬ ਦੀ ਜਿਨ੍ਹਾਂ ਨੇ ਆਪਣੇ ਅੱਖੀਂ ਇਨਸਾਨ ਦੀ 40 ਸਾਲ ਉਮਰ ਘਟਦੀ ਦੇਖ ਲਈ। ਆਪਣੇ ਬਜ਼ੁਰਗ ਸੀਗੇ 100, ਆਪਣੇ ਦਾਦੇ ਜਿਹੜੇ 100 ਦੇ ਨੇੜੇ, ਦਾਦੀਆਂ 90, 95 ਦੇ ਨੇੜੇ ਜਾਂਦੀਆਂ ਸੀ। ਆਪਣੇ ਪਿਓ 70-70 ਸਾਲ ਦੇ, ਚਾਚੇ ਤਾਏ 70-80 ਸਾਲ ਦੇ ਜੇ ਬੈਠੇ ਨੇ, ਤੰਦਰੁਸਤ ਨੇ। ਅਤੇ ਨੌਜਵਾਨ ਪੀੜ੍ਹੀ ਜਿਹੜੀ ਆ ਉਹ 60 ਸਾਲ 'ਤੇ ਜਾ ਕੇ ਕਹਿ ਦਿੰਦੀ ਹੈ ਵੀ ਹੁਣ ਯਾਰ ਠੀਕ ਆ, ਬੱਚੇ ਵਿਆਹੇ ਗਏ, ਆਪਾਂ ਕੰਪਰੋਮਾਈਜ਼ ਜਿਹਾ ਕਰਨ ਲੱਗ ਗਏ। 100 ਤੋਂ 60 'ਤੇ ਆਪਾਂ ਕਦੋਂ ਆ ਗਏ, ਆਪਾਂ ਨੂੰ ਪਤਾ ਵੀ ਨਹੀਂ ਲੱਗਿਆ। ਆਪਾਂ ਸਾਰੇ ਹੀ ਆਲਮੋਸਟ ਜਿਹੜੀ ਅੱਜ ਜਨਰੇਸ਼ਨ ਆ, ਸਾਡੇ ਬੈਚ ਵਾਲਾ ਲਾ ਲਓ ਵੀ ਉਹ 40, 42, 45 ਦੇ ਨੇ, ਅਤੇ ਅਸੀਂ ਆਪਣੇ ਮਨੁੱਖ ਦੀ ਉਮਰ ਆਪਣੇ ਅੱਖੀਂ 40 ਸਾਲ ਘਟਦੀ ਦੇਖ ਲਈ। ਸੋ ਆਪਾਂ ਪੰਜਾਬ ਨੂੰ ਦੁਬਾਰਾ ਤੰਦਰੁਸਤ ਪੰਜਾਬ ਬਣਾਈਏ, ਜਾਗਰੂਕ ਪੰਜਾਬ ਬਣਾਈਏ। ਬਹੁਤ ਬਹੁਤ ਧੰਨਵਾਦ ਜੀ।
ਜਿਨ੍ਹਾਂ ਪਿੰਡਾਂ 'ਚ ਪੰਚਾਇਤੀ ਜ਼ਮੀਨ ਨਹੀਂ ਮਿਲੇਗੀ, ਫਿਰ ਉਹ ਕਿਸਾਨਾਂ ਤੋਂ ਐਕਵਾਇਰ ਕਰੋਗੇ ਤੁਸੀਂ?
ਨਹੀਂ ਜੀ, ਆਲਮੋਸਟ ਤਾਂ ਪਿੰਡਾਂ ਦੇ ਵਿੱਚ ਜਗ੍ਹਾ ਹੈਗੀ ਆ। ਜਿਹੜਾ ਇਹ ਵਾਲੀਬਾਲ ਕੋਰਟ ਹੈ, ਇਹ 50-80 ਦਾ ਬਣ ਜਾਂਦਾ। ਜਿਹੜਾ ਇਹ ਕਈ ਜਗ੍ਹਾ ਆਪਣੀਆਂ ਟੈਂਕੀਆਂ ਦੇ ਕੋਲ ਜਗ੍ਹਾ ਪਈ ਹੈ, ਸਕੂਲਾਂ ਦੇ ਵਿੱਚ ਜਗ੍ਹਾ ਹੈਗੀ ਹੈ, ਕਿਸੇ ਪੰਚਾਇਤ ਘਰ ਦੇ ਵਿੱਚ ਜਗ੍ਹਾ ਹੈਗੀ ਹੈ, ਕਿਤੇ ਵੀ, ਕਿਉਂਕਿ ਬਹੁਤ ਛੋਟੀ ਜਗ੍ਹਾ, ਕੋਈ ਜ਼ਿਆਦਾ ਲੰਮੀ ਚੌੜੀ ਨਹੀਂ, 5-7 ਏਕੜ ਜਗ੍ਹਾ, ਉਹਦੇ 'ਤੇ ਦਿੱਕਤ ਪੈਂਦੀ ਹੁੰਦੀ ਹੈ। ਇੰਨੀਆਂ ਕੁ ਲੈਂਡ, ਇੰਨੀਆਂ ਕੁ ਜਗ੍ਹਾ ਜਿਹੜੀ 50-80 ਦੀ ਜਗ੍ਹਾ ਆਪਣੀਆਂ ਬਹੁਤ ਸਾਰੀ ਪਹਿਲਾਂ ਹੀ ਪਈ ਹੈ, ਜਿੱਥੇ ਬੱਚੇ ਆਲਰੇਡੀ ਖੇਡਦੇ ਵੀ ਨੇ। ਜਿੱਥੇ ਆਪਣੇ ਸੀਨੀਅਰ ਸੈਕੰਡਰੀ ਸਕੂਲ ਨੇ, ਉਹ ਤਾਂ ਸਾਰਿਆਂ ਸਕੂਲਾਂ 'ਚ ਹੀ ਪਈ ਹੈ। ਜਿੱਥੇ ਹਾਈ ਸਕੂਲ ਨੇ, ਉੱਥੇ ਵੀ ਆਪਣੀ ਹੈਗੀ ਹੈ। ਕਈ ਦਿੱਕਤ ਇਹ ਹੈ ਵੀ ਜਿੱਥੇ ਕਈ ਛੋਟੇ ਪਿੰਡਾਂ ਦੇ ਵਿੱਚ, ਪਰ ਕੋਸ਼ਿਸ਼ ਉੱਥੇ ਕਰਾਂਗੇ, ਉੱਥੇ ਵਾਟਰ ਸਪਲਾਈ ਦੀ ਟੈਂਕੀ ਹੈਗੀ ਆ, ਬੱਚੇ ਉੱਥੇ ਖੇਡਦੇ ਨੇ, ਵਧੀਆ ਮਾਹੌਲ ਹੁੰਦਾ। ਬਹੁਤ ਬਹੁਤ ਧੰਨਵਾਦ।
Thank you.
ਜਤਿੰਦਰ ਲੱਕੀ, ਰਾਜਪੁਰਾ।
ਢਿੱਲੋਂ, ਬਲਾਕ ਵਿਕਾਸ ਪੰਚਾਇਤ ਅਫਸਰ ਖੂਹੂ ਕਲਾਂ ਅਤੇ ਸਰਕਾਰ ਵੱਲੋਂ ਮੈਨੂੰ ਬਲਾਕ ਘਨੌਰ ਦਾ ਵੀ ਚਾਰਜ ਮਿਲਿਆ ਹੈ। ਅੱਜ ਦੀ ਮੀਟਿੰਗ ਦੇ ਸੰਬੰਧ ਵਿੱਚ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਰਕਾਰ ਵੱਲੋਂ ਬੜੇ ਵਾਰ ਫੁਟਿੰਗ ਲੈਵਲ 'ਤੇ ਸਾਰੇ ਪੰਜਾਬ ਵਿੱਚ ਪਲੇ ਗਰਾਊਂਡ ਬਣਾਉਣ ਦੀ ਤਜਵੀਜ਼ ਹੈ, ਜੋ ਕਿ ਇਸ ਦੀ ਟੈਕਨੀਕਲ ਅਪਰੂਵਲ ਵੀ ਮਿਲ ਚੁੱਕੀ ਹੈ ਅਤੇ ਐਡਮਿਨਿਸਟ੍ਰੇਟਿਵ ਅਪਰੂਵਲ ਵੀ ਮਿਲ ਚੁੱਕੀ ਹੈ। ਦੋਨੇ ਬਲਾਕਾਂ ਵਿੱਚ ਮਿਲਾ ਕੇ 22 22 ਕਰੋੜ ਰੁਪਇਆ ਖਰਚਿਆ ਜਾਵੇਗਾ, ਜਿਸ ਵਿੱਚ ਜੋ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ ਨੂੰ ਵੀ ਰੋਕਿਆ ਜਾਵੇਗਾ। ਉਸ ਦਾ ਵੀ ਬਹੁਤ ਵਧੀਆ ਢੰਗ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਯੂਥ ਨੂੰ ਪਲੇ ਗਰਾਊਂਡਾਂ ਵਿੱਚ ਲਿਆ ਕੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਦਾ ਨਸ਼ਾ ਛੁਡਾ ਕੇ ਅਤੇ ਬਹੁਤ ਵਾਲੀਬਾਲ ਗਰਾਊਂਡ ਵੀ ਬਣਾਏ ਜਾ ਰਹੇ ਹਨ, ਫੁੱਟਬਾਲ ਗਰਾਊਂਡ ਵੀ ਬਣਾਏ ਜਾ ਰਹੇ ਹਨ, ਟਰੈਕ ਵੀ ਬਣਾਏ ਜਾਣਗੇ ਅਤੇ ਸਾਰੀ ਇੱਕ ਤਸਵੀਰ ਹੀ ਪੰਜਾਬ ਦੀ ਬਦਲ ਦਿੱਤੀ ਜਾਵੇਗੀ। ਔਰ ਇਹ ਕੰਮ ਵੱਧ ਤੋਂ ਵੱਧ 15 ਮਈ ਤੱਕ ਪੂਰਾ ਕਰਕੇ ਇਸ ਦਾ ਨੀਂਹ ਪੱਥਰ ਵੀ ਅਤੇ ਉਦਘਾਟਨ ਕਰਾਏ ਜਾਣਗੇ।
ਹਲਕਾ ਘਨੌਰ 'ਚ ਕਿੰਨੇ ਕੁ ਪਿੰਡਾਂ 'ਚ ਬਣ ਰਹੇ?
175 ਦੇ 175 ਪਿੰਡਾਂ ਵਿੱਚ ਹੀ ਇਹ ਬਣਾਏ ਜਾਣਗੇ। ਉਹਨਾਂ ਵਿੱਚ ਜੋ ਸਕੂਲ ਹਨ ਆਲਰੇਡੀ, ਉਹਨਾਂ ਦੇ ਵਿੱਚ ਬਣਾਏ ਜਾਣਗੇ। ਜਿਹਨਾਂ ਕੋਲ ਹੈਗੇ, ਉਹਨਾਂ ਦੀ ਵਿੱਚ ਵਾਲੀਬਾਲ ਦਾ ਅਸੀਂ ਗਰਾਊਂਡ ਬਣਾ ਰਹੇ ਹਾਂ, ਜਿਸ ਲਈ ਬਹੁਤ ਘੱਟ ਲੋੜ ਹੁੰਦੀ ਹੈ, ਪਰੰਤੂ ਫਿਰ ਵੀ ਬੱਚਿਆਂ ਨੂੰ ਸਹਿਯੋਗ ਹੁੰਦਾ।
ਸਰ, ਇਹਦੇ ਵਿੱਚ ਕਿੰਨਾ ਕੁ ਐਸਟੀਮੇਟ ਜੋ ਹੈ ਆ ਗਿਆ ਹੈ, ਕਿੰਨਾ ਕੁ ਐਸਟੀਮੇਟ ਹੈ?
ਐਸਟੀਮੇਟ 6.5 ਲੱਖ ਰੁਪਇਆ ਤਕਰੀਬਨ ਪਰ ਗਰਾਊਂਡ ਹੁੰਦਾ ਹੈ, ਜੋ ਛੋਟਾ ਹੈ। ਜੋ ਵੱਡਾ ਹੈ, ਉਸ 'ਤੇ 15 ਲੱਖ ਰੁਪਏ ਵੀ ਖਰਚ ਨੇ। ਇਹ ਪਿੰਡ ਦੇ ਲਿਹਾਜ਼ ਨਾਲ ਜਿੱਥੇ ਜ਼ਮੀਨ ਘੱਟ ਹੈ, ਉੱਥੇ ਛੋਟੇ ਬਣਾਏ ਜਾ ਰਹੇ ਹਨ, ਜਿੱਥੇ ਜ਼ਮੀਨ ਉਪਲਬਧ ਹੈ, ਉੱਥੇ ਵਧੀਆ ਤਰੀਕੇ ਨਾਲ ਵੱਡੇ ਵੀ ਨੇ।
ਸਰ, ਇਹ ਵਾਲਾ ਜਿਹੜਾ ਬਜਟ ਹੈ, ਇਹ ਅਪਰੂਵ ਹੋ ਗਿਆ ਜਾਂ
ਇਹ ਅਪਰੂਵਡ ਹੋ ਚੁੱਕਿਆ ਹੈ, ਇਹ ਅਪਰੂਵ ਹੋ ਚੁੱਕਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਅਪਰੂਵਲ ਹੋ ਕੇ ਸਾਡੇ ਕੋਲ ਪਹੁੰਚ ਚੁੱਕੀ।